ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਕਤਲ ਦੀਆਂ ਦਰਦਨਾਕ ਤਸਵੀਰਾਂ। ਸ਼ਰੇ ਬਾਜ਼ਾਰ ਇੱਕ ਨੌਜਵਾਨ ਨੂੰ ਮਾਰੀਆਂ ਗਈਆਂ ਗੋਲੀਆਂ। ਤੀਹ ਸੈਕਿੰਡ ਦੇ ਇਸ ਵੀਡੀਓ ਦੇ ਵਿੱਚ ਜੋ ਕੁਝ ਕੈਦ ਹੋਇਆ, ਉਸ ਨੂੰ ਵੇਖ ਕੇ ਕਿਸੇ ਦਾ ਵੀ ਦਿਲ ਸਹਿਮ ਸਕਦਾ ਏ। ਮੁਲਜ਼ਮਾਂ ਦੇ ਹੌਸਲੇ ਕਿਸ ਕਦਰ ਬੁਲੰਦ ਨੇ, ਕਤਲ ਦੀ ਇਸ ਵਾਰਦਾਤ ਤੋਂ ਸਾਫ਼ ਹੋ ਜਾਂਦਾ ਏ। ਘਟਨਾ ਹਰਿਆਣਾ ਦੇ ਜੀਂਦ ਦੀ ਹੈ, ਜਿੱਥੇ ਝਾਂਜ ਗੇਟ ਦੇ ਨੇੜੇ ਸ਼ਿਵ ਚੌਂਕ ਦੇ ਵਿੱਚ ਦੋ ਮੋਟਰਸਾਈਕਲ ਸਵਾਰਾਂ ਨੇ ਕਤਲ ਦੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਘਟਨਾ ਰਾਤ ਕਰੀਬ ਸਾਢੇ ਅੱਠ ਵਜੇ ਦੀ ਹੈ, ਜਦੋਂ ਦੋ ਮੋਟਰਸਾਈਕਲ ਸਵਾਰ ਮੁਲਜ਼ਮ ਇੱਕ ਨੌਜਵਾਨ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਨੇ। ਸਭ ਤੋਂ ਪਹਿਲਾਂ ਬਾਈਕ ਦੇ ਉੱਤੇ ਆਇਆ ਇੱਕ ਮੁਲਜ਼ਮ ਨੌਜਵਾਨ ਦੇ ਉੱਤੇ ਹਮਲਾ ਕਰਦਾ ਏ ਤੇ ਉਸ ਦੇ ਉੱਤੇ ਗੋਲੀ ਚਲਾਉਂਦਾ ਏ। ਨੌਜਵਾਨ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦਾ ਏ ਤਾਂ ਮੁਲਜ਼ਮ ਉਸ ਨੂੰ ਥੱਲੇ ਗਿਰਾ ਦਿੰਦੇ ਨੇ। ਪੀੜਤ ਨੌਜਵਾਨ ਨੂੰ ਕੁੱਟਿਆ ਜਾਂਦਾ ਏ, ਸ਼ਰੇਆਮ ਉਸ ਨੂੰ ਬਾਜ਼ਾਰ ਦੇ ਵਿੱਚ ਘਸੀਟਿਆ ਜਾਂਦਾ ਏ ਤੇ ਫਿਰ ਇੱਕ ਜਾਂ ਦੋ ਨਹੀਂ ਬਲਕਿ ਪੰਜ ਗੋਲੀਆਂ ਮਾਰ ਕੇ ਉਸ ਨੂੰ ਮੌਕੇ ਤੇ ਹੀ ਕਤਲ ਕਰ ਦਿੱਤਾ ਜਾਂਦਾ ਏ। ਘਟਨਾ ਦੇ ਮੌਕੇ ਨਾਲ ਹੀ ਰੇਹੜੀ ਚਲਾ ਰਹੇ ਅਤੇ ਹੋਰ ਲੋਕਾਂ ਦੀ ਅੱਗੇ ਵਧਣ ਤੱਕ ਦੀ ਹਿੰਮਤ ਨਹੀਂ ਹੁੰਦੀ। ਵਾਰਦਾਤ ਨੂੰ ਅੰਜਾਮ ਦੇ ਕੇ ਮੁਲਜ਼ਮ ਆਪਣਾ ਪਿਸਤੌਲ ਹਵਾ ਦੇ ਵਿੱਚ ਲਹਿਰਾਉਂਦੇ ਹੋਏ ਬੜੀ ਆਸਾਨੀ ਨਾਲ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਘਟਨਾ ਤੋਂ ਬਾਅਦ ਮੌਕੇ ਦੇ ਉੱਤੇ ਲੋਕਾਂ ਦੀ ਭੀੜ ਇਕੱਠਾ ਹੋ ਜਾਂਦੀ ਹੈ ਤੇ ਪੀੜਤ ਨੌਜਵਾਨ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ। ਪਹਿਲੀ ਨਜ਼ਰ ਦੇ ਵਿੱਚ ਪੁਲਿਸ ਇਸ ਪੂਰੀ ਘਟਨਾ ਨੂੰ ਆਪਸੀ ਰੰਜਿਸ਼ ਦਾ ਮਾਮਲਾ ਮੰਨ ਰਹੀ ਹੈ। ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਕਤਲ ਦੀ ਅਸਲ ਵਜ੍ਹਾ ਜਾਂਚ ਤੋਂ ਬਾਅਦ ਹੀ ਸਾਹਮਣੇ ਆ ਸਕੇਗੀ।
जांच गेट पे इतला मिली है, गोली चली है। एक लक्की नाम का है भिवानी रोड का, उसको गोली मारी गई है। घटना तो सीसीटीवी ये देख रहे हैं फुटेज, उसमें कोई पता चलता है तो अब तक कोई क्लियर हुआ नहीं है। नहीं सर, इतना पता नहीं चले अब तक कितने लोग थे। देख रहे हैं सीसीटीवी, उसमें कोई अगर आता है तो। अगर मर्डर हुआ है तो रंजिश ही है, बाकी परिवार वालों से मिलते हैं, पूछते हैं उनसे।